ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਜ਼ੁਰਗਾਂ ਨੇ ਇੱਕ ਕਹਾਵਤ ਨੂੰ ਜਨਮ ਦਿੱਤਾ ਵੀ ਜਿਹਨੇ ਲਾਈ ਗੱਲੀਂ, ਉਹਦੇ ਨਾਲ ਤੁਰ ਚੱਲੀ। ਬਜ਼ੁਰਗਾਂ ਦਾ ਤਜਰਬਾ ਬੜਾ ਸੀ, ਬਜ਼ੁਰਗਾਂ ਦੀ ਸਿਆਣਪ ਬੜੀ ਸੀ। ਬਜ਼ੁਰਗਾਂ ਨੇ ਜਿਸ ਕਹਾਵਤ ਨੂੰ ਜਨਮ ਦਿੱਤਾ, ਉਹਨਾਂ ਮੁਹਾਵਰਿਆਂ ਦੇ ਅੰਦਰ, ਅਖਾਣਾਂ ਦੇ ਅੰਦਰ ਰਾਜ਼ ਬੜਾ ਡੂੰਘਾ ਛਿਪਿਆ ਹੁੰਦਾ ਹੈ। ਬੇਸ਼ੱਕ ਉਹ ਅਨਪੜ੍ਹ ਸਨ ਜਾਂ ਪੜ੍ਹੇ ਸਨ, ਪਰ ਗੱਲ ਬੜੀ ਡੂੰਘੀ ਤੇ ਪਤੇ ਦੀ ਕਰਦੇ ਸਨ। ਉਹ ਸਾਨੂੰ ਕਿੱਥੋਂ ਪਤਾ ਲੱਗਦਾ ਹੈ? ਇਹਨਾਂ ਮੁਹਾਵਰਿਆਂ, ਲੋਕੋਕਤੀਆਂ ਤੋਂ, ਅਖਾਣਾਂ ਤੋਂ, ਕਹਾਵਤਾਂ ਤੋਂ। ਅੱਜ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ, ਉਹ ਇੱਕ ਕਹਾਵਤ ਨੂੰ ਸਾਹਮਣੇ ਰੱਖ ਕੇ ਵੀ ਜਿਹਨੇ ਲਾਈ ਗੱਲੀਂ, ਉਹਦੇ ਨਾਲ ਤੁਰ ਚੱਲੀ। ਇਹ ਗੱਲ ਮੈਂ ਕਿਉਂ ਕਰਨੀ ਚਾਹੁੰਦਾ? ਕਿਉਂਕਿ ਗੁਰੂ ਸਾਹਿਬਾਨਾਂ ਦੇ ਨਾਮ ਦੇ ਉੱਤੇ ਨਿਸ਼ਾਨੀਆਂ ਲਿਆ ਕੇ ਤੇ ਲੁੱਟਿਆ ਬੜਾ ਜਾ ਰਿਹਾ ਹੈ। ਸਿੱਖਾਂ ਨੂੰ ਬਹੁਤ ਲੁੱਟਿਆ ਜਾ ਰਿਹਾ ਹੈ, ਦੂੰ ਦੂੰ ਹੱਥੀਂ ਲੁੱਟਿਆ ਜਾ ਰਿਹਾ ਹੈ। ਪਰ ਲੁੱਟਣ ਵਾਲਾ ਲੁਟੇਰਾ ਲੁੱਟੇ ਵੀ ਕਿਉਂ ਨਾ? ਜਦੋਂ ਲੋਕ ਆਪ ਹੀ ਆਪਣਾ ਪੈਸਾ, ਧਨ, ਦੌਲਤ, ਸੋਨਾ, ਮਾਲ ਮੱਤਾ ਲੈ ਕੇ ਆਪਣੇ ਦਰਵਾਜ਼ੇ ਦੇ ਬਾਹਰ ਖਲੋਤੇ ਮਿਲਣ, ਤੇ ਲੁਟੇਰਾ ਬੇਵਕੂਫ ਹੈ ਵੀ ਉਹ ਤੁਹਾਨੂੰ ਲੁੱਟੇ ਨਾ? ਉਹ ਤੇ ਲੁੱਟੇਗਾ, ਕਿਉਂਕਿ ਤੁਸੀਂ ਆਪ ਲੁੱਟੀਣ ਵਾਸਤੇ ਤਿਆਰ ਖਲੋਤੇ ਹੋ। ਸਿੱਖਾਂ ਦਾ ਹਾਲ ਖਾਸ ਕਰਕੇ ਅੱਜ ਇਹੀ ਨਜ਼ਰ ਆ ਰਿਹਾ। ਉਹ ਕਿਉਂ ਆ ਰਿਹਾ ਹੈ? ਕੋਈ ਵੀ ਆਣ ਕੇ ਨਾ ਆਪਣੀ ਡੁਗਡੁਗੀ ਵਜਾਉਂਦਾ ਹੈ ਤੇ ਅਸੀਂ ਨੱਚਣਾ ਸ਼ੁਰੂ ਕਰ ਦਿੰਦੇ ਹਾਂ। ਕੋਈ ਵੀ ਆਣ ਕੇ ਸਾਨੂੰ ਵਰਗਲਾਉਂਦਾ ਹੈ, ਅਸੀਂ ਵਰਗਲਾਏ ਜਾਂਦੇ ਹਾਂ। ਕੋਈ ਵੀ ਆਣ ਕੇ ਜਾਲ ਸੁੱਟਦਾ ਹੈ, ਅਸੀਂ ਜਾਲ ਵਿੱਚ ਫਸਣ ਲਈ ਪਹਿਲਾਂ ਤਿਆਰ ਬੈਠੇ ਹੁੰਦੇ ਹਾਂ, ਫਸ ਜਾਂਦੇ ਹਾਂ। ਲੁੱਟੇ ਵੀ ਜਾਂਦੇ ਹੋ, ਫਸ ਵੀ ਜਾਂਦੇ ਹੋ, ਮਾਰੇ ਵੀ ਜਾਂਦੇ ਹੋ, ਇੱਜ਼ਤਾਂ ਵੀ ਨਿਲਾਮ ਹੁੰਦੀਆਂ, ਸਭ ਕੁਝ ਹੁੰਦਾ ਹੈ। ਪਰ ਇੱਕ ਨੂੰ ਗਾਲਾਂ ਕੱਢਦੇ ਹੋ, ਫਲਾਣਾ ਬੜਾ ਵੱਡਾ ਲੁਟੇਰਾ ਸੀ, ਦੂਜੇ ਦੇ ਮਗਰ ਮਗਰ ਲੱਗ ਕੇ ਤੁਰ ਪੈਂਦੇ ਹੋ। ਇੱਕ ਸਾਧ ਮਰ ਜਾਂਦਾ ਹੈ, ਉਹਦੀ ਬਦਨਾਮੀ ਕਰਦੇ ਹੋ, ਦੂਜਾ ਸਾਧ ਤੁਹਾਡਾ ਰੱਬ ਬਣ ਜਾਂਦਾ ਹੈ। ਜਿਹੜਾ ਅਸਲ ਵਿੱਚ ਰੱਬ ਹੈ, ਜਿਹੜਾ ਅਸਲ ਵਿੱਚ ਸੱਚ ਹੈ, ਗੁਰੂ ਗ੍ਰੰਥ ਸਾਹਿਬ, ਉੱਧਰ ਤੁਹਾਡਾ ਧਿਆਨ ਨਹੀਂ ਜਾਂਦਾ। ਖੈਰ, ਮੈਂ ਤੇ ਹੈਰਾਨ ਹੁੰਦਾ ਵੀ ਕੋਈ ਨੱਚਣ ਵਾਲੀ ਔਰਤ ਹੋਵੇ ਨਾ, ਨਚਾਰ, ਜਿਹਦਾ ਕੰਮ ਹੀ ਹੋਵੇ, ਪ੍ਰੋਫੈਸ਼ਨਲ ਇਹ ਹੋਵੇ, ਉਹਨੇ ਨਾਚ ਗਾਣਾ ਕਰਕੇ ਤੇ ਤਾਂ ਪੈਸੇ ਕਮਾਉਣੇ ਨੇ, ਉਹ ਵੀ ਆਪਣਾ ਰੇਟ ਤੈਅ ਕਰਦੀ ਹੈ। ਉਹਨੇ ਵੀ ਆਪਣਾ ਇੱਕ ਸਟੇਟਸ ਬਣਾਇਆ ਹੁੰਦਾ ਹੈ, ਮਿੱਥਿਆ ਹੁੰਦਾ ਹੈ ਵੀ ਮੈਂ ਇੱਦੋਂ ਘੱਟ ਨਹੀਂ ਜਾਣਾ, ਮੈਂ ਇੱਦਾਂ ਨੱਚਣਾ ਨਹੀਂ। ਇੱਦਾਂ ਨਹੀਂ ਵੀ ਵੱਡੀਆਂ ਵੱਡੀਆਂ ਨਚਾਰ ਐਕਟਰਸਾਂ ਜਦੋਂ ਆਉਣ ਤੇ ਕੋਈ ਆਮ ਬੰਦਾ ਪਿੰਡ ਦਾ ਕਹਿ ਦੇਵੇ ਵੀ ਨੱਚ ਕੇ ਵਿਖਾ, ਤੇ ਉਹ ਨੱਚਣਾ ਸ਼ੁਰੂ ਕਰ ਦੇਵੇ। ਇੱਦਾਂ ਨਹੀਂ ਨੱਚਦੀਆਂ। ਉਹਨਾਂ ਦਾ ਵੀ ਇੱਕ ਰੁਤਬਾ ਹੈ, ਜਦੋਂ ਸਟੇਟਸ ਹੈ। ਪਰ ਸਾਡਾ ਸਿੱਖਾਂ ਦਾ ਕੁਛ ਵੀ ਨਹੀਂ। ਬਹੁਤਿਆਂ ਦੀ ਮੈਂ ਗੱਲ ਕਰ ਰਿਹਾ ਜਿਨ੍ਹਾਂ ਦਾ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਟੇਟਸ ਬਣਾ ਕੇ ਉਹਨਾਂ ਅੱਗੇ ਝੁਕਦੇ ਨੇ, ਉਹਨਾਂ ਦੇ ਅੱਗੇ ਤੇ ਮੇਰੀ ਵੀ ਕਰੋੜ ਕਰੋੜ ਵਾਰ ਨਮਸਕਾਰ ਹੈ, ਜਿਹੜੇ ਸੱਚ ਦੇ ਪੁਜਾਰੀ ਨੇ। ਮੈਂ ਗੱਲ ਤੇ ਉਹਨਾਂ ਦੀ ਕਰ ਰਿਹਾ ਜਿਹੜੇ ਪਖੰਡੀਆਂ ਦੇ ਪੁਜਾਰੀ ਨੇ, ਸਾਧਾਂ ਦੇ ਪੁਜਾਰੀ ਨੇ, ਬਾਬਿਆਂ ਦੇ ਪੁਜਾਰੀ ਨੇ। ਕੋਈ ਵੀ ਡੁਗਡੁਗੀ ਵਜਾਉਂਦਾ ਹੈ ਤੇ ਤੁਸੀਂ ਆਣ ਕੇ ਨੱਚਣਾ ਸ਼ੁਰੂ ਕਰ ਦਿੰਦੇ ਹੋ। ਉਹਨੇ ਚਿੱਟਾ ਚੋਲਾ ਪਾਇਆ, ਉਹਨੇ ਦਮਾਲਾ ਬੰਨ੍ਹ ਲਿਆ, ਉਹਨੇ ਮਾਲਾਂ ਪਾ ਲਈਆਂ, ਦੋ ਚਾਰ ਇਹੋ ਜਿਹੀਆਂ ਚੰਗੀਆਂ ਚੀਕਣੀਆਂ ਚੋਪੜੀਆਂ ਗੱਲਾਂ ਕੀਤੀਆਂ ਤੇ ਤੁਸੀਂ ਉਹਨਾਂ ਗੱਲਾਂ ਦੇ ਜਾਲ ਦੇ ਅੰਦਰ ਕਾਬੂ ਆ ਗਏ ਤੇ ਉਹਨਾਂ ਦੀ ਬੋਲੀ ਬੋਲਣੀ ਸ਼ੁਰੂ ਕਰ ਦਿੱਤੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿੱਛਾ ਦੇ ਦਿੱਤਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਨਿਸ਼ਾਨੀਆਂ ਦੀ। ਕਦੇ ਕੋਈ ਬੰਦਾ ਜੋੜਾ ਲੈ ਕੇ ਆ ਜਾਂਦਾ ਹੈ, ਅਖੇ ਜੀ ਇਹ ਜੋੜਾ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਜੋੜਾ ਹੈ, ਜਿਹੜਾ ਜੋੜੇ ਨਾਲ ਸਿਰ ਝੁਕਾਏਗਾ, ਜੋੜੇ ਨੂੰ ਮੱਥੇ ਲਾਏਗਾ, ਉਹਦੇ ਰੋਗ ਮਿਟ ਜਾਣਗੇ। ਪਰ ਮੈਂ ਬੜਾ ਹੈਰਾਨ ਹੁੰਦਾ, ਮੈਂ ਵੈਸੇ ਦੋ ਵੀਡੀਓ ਪਹਿਲਾਂ ਪਾ ਚੁੱਕਾ ਵਾਂ ਵੀ ਗੁਰਬਾਣੀ ਦੇ ਅੰਦਰ ਕਿਧਰੇ ਇਹ ਗੱਲ ਨਹੀਂ ਆਈ ਵੀ ਸਾਡਾ ਜੋੜਾ ਜਿਹੜਾ ਬੰਦਾ ਮੱਥੇ ਨਾਲ ਲਾ ਲਏਗਾ ਉਹਦੇ ਰੋਗ ਮੁੱਕ ਜਾਣਗੇ। ਗੁਰਬਾਣੀ ਵਿੱਚ ਜਦੋਂ ਵੀ ਜ਼ਿਕਰ ਆਇਆ, ਉਦੋਂ ਇਹ ਆਇਆ ਵੀ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਗੁਰਬਾਣੀ ਵਿੱਚ ਜਦੋਂ ਵੀ ਜ਼ਿਕਰ ਆਇਆ ਤੇ ਆਇਆ ਵੀ ਸਰਬ ਰੋਗ ਕਾ ਔਖਦ ਨਾਮ। ਇਹ ਜ਼ਿਕਰ ਨਹੀਂ ਆਇਆ ਵੀ ਫਲਾਣੇ ਥਾਂ ਤੇ ਫਲਾਣੇ ਸਰੋਵਰ ਵਿੱਚ ਨਹਾ ਲਈਂ ਰੋਗ ਮਿਟ ਜਾਣਗੇ, ਜੋੜਾ ਮੱਥੇ ਨਾਲ ਲਾ ਲਈਂ ਰੋਗ ਮਿਟ ਜਾਣਗੇ। ਚਲੋ ਮੈਂ ਇੱਕ ਹੋਰ ਗੱਲ ਕਹਿਣਾ, ਇਹ ਗੱਲ ਤੇ ਵੈਸੇ ਮੈਂ ਪਹਿਲਾਂ ਕਰ ਚੁੱਕਾ ਵਾਂ ਜੋੜੇ ਵਾਲੀ, ਜਿਹੜੀ ਗੁਰਬਾਣੀ ਦੇ ਅੰਦਰ ਦੁੱਖ ਮਿਟਣ ਦੀ ਗੱਲ ਕਿਵੇਂ ਆਉਂਦੀ ਹੈ ਤੇ ਜੋੜੇ ਨੂੰ ਤੁਸੀਂ ਕਿਵੇਂ ਪੂਜ ਰਹੇ ਹੋ। ਗੱਲ ਇਹ ਕਰਨੀ ਚਾਹੁੰਦਾ ਵੀ ਹੋ ਸਕਦਾ ਹੈ, ਹੋ ਸਕਦਾ ਨਹੀਂ, ਹੈ ਹੀ ਐਵੇਂ ਬਈ ਲੁੱਟਣ ਵਾਲੇ ਨੇ ਇੱਕ ਜੋੜਾ ਲਿਆ, ਪੁਰਾਣੇ ਤਰੀਕੇ ਦਾ ਜੋੜਾ ਲਿਆ, ਉਹਨੂੰ ਨਾਂ ਦੇ ਦਿੱਤਾ ਤੇ ਤੁਸੀਂ ਉਹਦੇ ਅੱਗੇ ਝੁਕਣਾ ਸ਼ੁਰੂ ਕਰ ਦਿੱਤਾ। ਤੁਹਾਡੀ ਕਾਮਨ ਸੈਂਸ ਕਿੱਧਰ ਚਲੀ ਗਈ? ਤੁਹਾਨੂੰ ਇਹ ਸਮਝ ਨਾ ਆਈ ਵੀ ਇਹ ਲੁਟੇਰਾ ਹੋ ਸਕਦਾ। ਸਿਰਫ ਉਹਨੇ ਗੁਰੂ ਦਾ ਨਾਂ ਵਰਤਿਆ ਤੇ ਤੁਸੀਂ ਪੈਸਿਆਂ ਦੇ ਢੇਰ ਲਾਉਣੇ ਸ਼ੁਰੂ ਕਰ ਦਿੱਤੇ। ਹੋ ਸਕਦਾ ਇਹ ਲੁਟੇਰਾ ਹੈ ਤੇ ਲੁਟੇਰੇ ਨੇ ਇੱਕ ਉਹ ਆਪਣਾ ਬਿਜ਼ਨਸ ਚਲਾਉਣਾ ਹੋਵੇ, ਉਹਨੂੰ ਪਤਾ ਹੈ ਵੀ ਮੇਰਾ ਬਿਜ਼ਨਸ ਮੈਂ ਚਲਾਵਾਂ ਤੇ ਔਖਾ ਹੈ ਤੇ ਗੁਰੂਆਂ ਦਾ ਨਾਂ ਵਰਤ ਲੈਣਾ, ਇਸ ਕਰਕੇ ਸਹੀ ਚੱਲ ਜਾਏਗਾ। ਹੁਣ ਜੋੜੇ ਦੇ ਬਾਰੇ ਸ਼ੱਕ ਹੈ, ਪੱਕਾ ਸ਼ੱਕ ਹੈ, ਬਲਕਿ ਕਹਿੰਦੇ ਆ ਵੀ ਹੈ ਗੁਰੂ ਅਮਰਦਾਸ ਸਾਹਿਬ ਜੀ ਦਾ ਹੈ ਹੀ ਨਹੀਂ। ਚਲੋ ਹੋਵੇ ਵੀ ਤੇ ਗੱਲ ਪਾਸੇ ਰੱਖ ਦਿਓ, ਫਿਰ ਵੀ ਦੁਬਿਧਾ ਹੈ ਨਾ। ਜਿੱਦਾਂ ਮੈਂ ਕਹਿ ਰਿਹਾ, ਬਹੁਤ ਸਾਰੇ ਮੇਰੇ ਨਾਲ ਦੇ ਹੋਣਗੇ ਜਿਹੜੇ ਕਹਿਣਗੇ ਜੋੜਾ ਗੁਰੂ ਅਮਰਦਾਸ ਸਾਹਿਬ ਦਾ ਨਹੀਂ ਹੈ, ਪਰ ਬਾਣੀ ਤੇ ਤਾਂ ਕੋਈ ਸ਼ੰਕਾ ਨਹੀਂ ਹੈ ਨਾ। ਬਾਣੀ ਤੇ ਸਿੱਧਾ ਪਤਾ ਹੈ ਨਾ, ਸੱਚ ਪਤਾ ਹੈ ਨਾ ਵੀ ਗੁਰੂ ਅਮਰਦਾਸ ਸਾਹਿਬ ਦੀ ਹੈ, ਪਰ ਬਾਣੀ ਨਾਲ ਕਿਉਂ ਨਹੀਂ ਜੁੜਦੇ? ਸਿੱਧੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਆਪਣੀ ਲਾਈਨ ਕਿਉਂ ਨਹੀਂ ਗੰਢ ਲੈਂਦੇ? ਆਪਣੀ ਸਾਂਝ ਕਿਉਂ ਨਹੀਂ ਬਣਾ ਲੈਂਦੇ? ਜਦ ਕਿ ਪਤਾ ਹੈ ਗੁਰੂਆਂ ਦੀ ਬਾਣੀ, ਇਹਦੇ ਵਿੱਚ ਧੋਖਾਧੜੀ ਨਹੀਂ ਹੈ, ਮਿਲਾਵਟ ਨਹੀਂ ਹੈ। ਜੋੜੇ ਬਾਰੇ ਤੇ ਫਿਰ ਵੀ ਭੁਲੇਖਾ ਹੈ। ਚਲੋ, ਕੋਈ ਆਉਂਦਾ ਹੈ ਤੇ ਮਾਲਾ ਚੁੱਕ ਲਿਆਉਂਦਾ ਹੈ ਤੇ ਨਾਂ ਪਤਾ ਕੀ ਦਿੰਦਾ ਹੈ ਜੀ, ਇਹ ਗੁਰੂ ਅਰਜਨ ਸਾਹਿਬ ਜੀ ਦੀ ਮਾਲਾ ਹੈ। ਤੇ ਮੈਂ ਬੜਾ ਹੈਰਾਨ ਹੁੰਨਾ ਨੰਬਰ 1 ਦੇ ਉੱਤੇ, ਮਾਲਾ ਬਾਰੇ ਮੈਂ ਇੱਕ ਵੀਡੀਓ ਪਾਵਾਂਗਾ ਅੱਡ ਤੋਂ। ਗੁਰਬਾਣੀ ਦੇ ਅੰਦਰ ਤੇ ਮਾਲਾ ਦਾ ਵਾਰ-ਵਾਰ ਖੰਡਨ ਹੈ, ਤੇ ਜਿਹੜੇ ਗੁਰੂ ਅਰਜਨ ਸਾਹਿਬ ਜੀ ਦਾ ਜ਼ਿਕਰ ਕਰਦੇ ਹੋ, ਉਹ ਗੁਰੂ ਅਰਜਨ ਸਾਹਿਬ ਤੇ ਆਪ ਮਾਲਾ ਦਾ ਖੰਡਨ ਕਰਦੇ ਨੇ। ਉਹ ਤੇ ਆਪ ਇਹ ਗੱਲ ਕਹਿੰਦੇ ਨੇ ਵੀ ਹਰ ਹਰ ਅੱਖਰ ਦੁਇ ਇਹ ਮਾਲਾ, ਜਪਤ ਜਪਤ ਪੈ ਦੀਨ ਦਿਆਲਾ। ਇਹ ਬਚਨ ਗੁਰੂ ਅਰਜਨ ਸਾਹਿਬ ਜੀ ਦਾ ਹੈ। ਪਰ ਤੁਸੀਂ ਉਹ ਮਾਲਾ ਵੀ ਗੁਰੂ ਅਰਜਨ ਸਾਹਿਬ ਜੀ ਦੀ ਮੰਨ ਲਈ ਤੇ ਗੁਰੂ ਅਰਜਨ ਸਾਹਿਬ ਦੀ ਗੱਲ ਨਾ ਮੰਨੀ। ਗੁਰੂ ਕਹਿੰਦੇ ਨੇ, ਹਰ ਹਰ ਅੱਖਰ ਦੁਇ ਇਹ ਮਾਲਾ, ਜਪਤ ਜਪਤ ਪੈ ਦੀਨ ਦਿਆਲਾ। ਬੜੇ ਪ੍ਰਮਾਣ ਆਉਂਦੇ ਨੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੇਂ ਲੋਏ। ਇੱਕ ਥੋੜ੍ਹਾ, ਮਾਲਾ ਬਾਰੇ ਸੈਂਕੜੇ ਪ੍ਰਮਾਣ ਨੇ ਗੁਰਬਾਣੀ ਦੇ ਅੰਦਰ। ਪਰ ਤੁਸੀਂ ਗੁਰੂ ਦੀ ਥੋੜ੍ਹਾ ਮੰਨਣੀ ਹੈ, ਤੁਸੀਂ ਤੇ ਉਹਦੀ ਮੰਨਣੀ ਹੈ ਜਿਹਨੇ ਡੁਗਡੁਗੀ ਵਜਾ ਕੇ ਤੁਹਾਨੂੰ ਨਚਾਉਣਾ ਚਾਹਿਆ। ਫਿਰ ਉਹ ਲਫ਼ਜ਼ ਦੁਹਰਾ ਦੇਣਾ, ਉਹਨੇ ਡੁਗਡੁਗੀ ਵਜਾਈ ਸੀ, ਤੁਸੀਂ ਉਹਦੇ ਤੇ ਨਾਚ ਸ਼ੁਰੂ ਕਰ ਦਿੱਤਾ। ਕੋਈ ਚੁੱਕ ਕੇ ਲੈ ਆਉਂਦਾ ਹੈ, ਉਹ ਲੈਂਦਾ ਹੈ ਜੀ ਮਾਲਾ ਗੁਰੂ ਅਰਜਨ ਸਾਹਿਬ ਦੀ ਹੈ, ਤੁਸੀਂ ਤਾਂ ਉਹਦੇ ਮਗਰ ਮਗਰ ਲੱਗ ਤੁਰਦੇ ਹੋ। ਅੱਛਾ, ਕੋਈ ਲੈ ਆਉਂਦਾ ਹੈ ਵੀ ਜਿਹੜਾ 52 ਕਲੀਆਂ ਵਾਲਾ ਚੋਲਾ ਹੈ ਨਾ, ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੈ, ਤੇ ਤੁਸੀਂ ਤਾਂ ਉਹਨਾਂ ਦੇ ਮਗਰ ਮਗਰ ਲੱਗ ਕੇ ਨਾਚ ਕਰਨਾ ਸ਼ੁਰੂ ਕਰ ਦਿੰਦੇ ਹੋ। ਕੋਈ ਘੋੜਾ ਲੈ ਕੇ ਆ ਜਾਂਦਾ ਹੈ ਵੀ ਇਹ ਘੋੜਾ ਉਸ ਅੰਸ਼ ਦੇ ਵਿੱਚੋਂ, ਬੰਸ ਦੇ ਵਿੱਚੋਂ ਘੋੜਾ ਹੈ ਜਿਹੜੇ ਘੋੜੇ ਦੇ ਉੱਤੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਜੀ ਸਵਾਰ ਹੁੰਦੇ ਸਨ। ਵੀ ਗੁਰੂ ਸਾਹਿਬ ਨੇ ਤੇ ਆਪਣੀ ਅੰਸ਼ ਬੰਸ ਨੂੰ ਮਾਨਤਾ ਨਹੀਂ ਦਿੱਤੀ ਤੇ ਤੁਸੀਂ ਘੋੜਿਆਂ ਦੀ ਅੰਸ਼ ਬੰਸ ਨੂੰ ਮਾਨਤਾ ਦੇ ਰਹੇ। ਠੀਕ ਹੈ, ਘੋੜਾ ਘੋੜਾ ਹੈ, ਪਸ਼ੂ ਹੈ, ਉਹ ਚੰਗਾ ਘੋੜਾ ਭਾਗਾਂ ਵਾਲਾ ਹੈ ਜਿਹਦੇ ਤੇ ਪਾਤਸ਼ਾਹ ਸਵਾਰ ਹੁੰਦੇ ਰਹੇ, ਪਰ ਗੁਰੂ ਨੇ ਤੇ ਆਪਣੀ ਅੰਸ਼ ਬੰਸ ਨੂੰ ਪਹਿਲ ਨਹੀਂ ਦਿੱਤੀ। ਤੇ ਜੇ ਦਿੱਤੀ ਹੁੰਦੀ ਤੇ ਭਾਈ ਲਹਿਣਾ ਜੀ ਨੂੰ ਗੱਦੀ ਕਿੱਦਾਂ ਮਿਲ ਜਾਂਦੀ? ਜੇ ਅੰਸ਼ ਬੰਸ ਨੂੰ ਪਹਿਲ ਦਿੱਤੀ ਹੁੰਦੀ ਤੇ ਮੈਂ ਕੋਲੋਂ ਨਹੀਂ ਕਹਿਣ ਲੱਗਾ, ਮੇਰੇ ਤੇ ਨਾਰਾਜ਼ ਨਾ ਹੋਇਓ, ਗੁਰੂ ਨੂੰ ਪੁੱਛ ਲਿਓ, ਗੁਰੂ ਤੇ ਨਾਰਾਜ਼ ਹੋਇਓ। ਗੁਰੂ ਨੇ ਤੇ ਸ੍ਰੀ ਚੰਦ ਨੂੰ ਪਹਿਲ ਨਹੀਂ ਦਿੱਤੀ। ਉੱਥੇ ਕਹਿ ਰਹੇ ਨੇ ਵੀ ਪੁੱਤਰੀਂ ਕੌਲ ਨਾ ਪਾਲਿਓ ਕਰ ਪੀਰੋਂ ਕੰਡ ਮੁਰੱਟੀਐ, ਦਿਲ ਖੋਟੇ, ਗੁਰੂ ਦਾ ਬਚਨ ਹੈ ਦਿਲ ਖੋਟੇ, ਤੇ ਵਰਤ ਕਿਹਦੇ ਲਈ ਰਹੇ ਨੇ? ਸ੍ਰੀ ਚੰਦ ਵਰਗਿਆਂ ਲਈ। ਦਿਲ ਖੋਟੇ ਆਕੀ ਫਿਰਨ, ਦੁਖੀ ਹੋ ਕੇ ਫਿਰਦੇ ਨੇ, ਬਨ ਭਾਰ ਉਚਾਇ ਨਹੀਂ ਛੱਟੀਐ। ਤੇ ਤੁਸੀਂ ਗੁਰੂ ਦੀ ਅੰਸ਼ ਬੰਸ ਨੂੰ ਤੇ ਛੱਡੋ, ਤੁਸੀਂ ਘੋੜਿਆਂ ਦੀ ਅੰਸ਼ ਬੰਸ ਨੂੰ ਮਗਰ ਲੱਗ ਕੇ ਪੂਜਣਾ ਸ਼ੁਰੂ ਕਰ ਦਿੱਤਾ। ਫਿਰ ਮੈਂ ਇਸ ਗੱਲੋਂ ਬੜਾ ਹੈਰਾਨ ਹੁੰਨਾ ਵੀ ਤੁਸੀਂ ਨਾ ਇੱਕ ਕੌਮ ਦਾ ਨਾਂ ਲਾ ਕੇ ਕਹਿੰਦੇ ਹੋ ਜੀ ਉਹ ਕੌਮ ਮੂਤ ਪੀਣੀ ਕੌਮ ਹੈ, ਤੇ ਜੇ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਲਿੱਦ ਖਾਣੀ ਕੌਮ ਦੇ ਵਿੱਚੋਂ, ਤਾਂ ਫੇਰ ਤੁਸੀਂ ਘੋੜਿਆਂ ਦੀ ਲਿੱਦ ਖਾਈ ਜਾਂਦੇ ਹੋ। ਤੁਹਾਨੂੰ ਵੀ ਗਊਆਂ ਦਾ ਮੂਤ ਪਿਆਇਆ। ਮਰ ਗਿਆ ਇੱਕ ਨਿਹੰਗ ਸਿੰਘ ਪੰਜਾਬ ਦੇ ਅੰਦਰ, ਜਿਹੜਾ ਗਊਆਂ ਦਾ ਰਖਵਾਲਾ ਗਿਣਿਆ ਜਾਂਦਾ ਸੀ, ਅੱਜ ਵੀ ਉਹਦਾ ਨਾਂ ਚੱਲਦਾ ਹੈ। ਉਹ ਤੁਹਾਨੂੰ ਮੂਤ ਹੀ ਪਿਆਉਂਦਾ ਰਿਹਾ। ਉਹ ਕਹਿੰਦਾ ਸੀ ਮੂਤ ਪੀਣਾ ਬੜਾ ਚੰਗਾ। ਖੈਰ, ਤੁਸੀਂ ਪ੍ਰਸ਼ਾਦ ਸਮਝ ਕੇ ਘੋੜਿਆਂ ਦੀ ਲਿੱਦ ਖਾ ਜਾਂਦੇ ਹੋ, ਤੁਸੀਂ ਧੂਣਿਆਂ ਦੀ ਸਵਾਹ ਤੱਕ ਨਹੀਂ ਛੱਡਦੇ, ਉਹ ਖਾ ਜਾਂਦੇ ਹੋ, ਤੇ ਉਹਨਾਂ ਨੂੰ ਕਹਿੰਦੇ ਹੋ ਮੂਤ ਪੀਣੀ ਕੌਮ ਹੈ। ਤੁਹਾਡੀ ਤੇ ਉਹਨਾਂ ਦੀ ਸੋਚ ਤੇ ਬਰਾਬਰ ਰਲਦੀ ਹੈ ਨਾ। ਕਿਹੜੇ ਪਾਸਿਓਂ ਤੁਸੀਂ ਉੱਤਮ ਹੋ? ਤੁਸੀਂ ਉੱਤਮ ਬਣਨਾ ਸੀ ਗੁਰਬਾਣੀ ਨਾਲ ਜੁੜ ਜੁੜ ਕੇ, ਉੱਤਮ ਬਣਨਾ ਸੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਣ ਆਪਣੇ ਅੰਦਰ ਧਾਰਨ ਕਰਕੇ। ਉਹ ਤੇ ਧਾਰਨ ਕੀਤੇ ਨੇ, ਜੁੜ ਗਏ ਨਿਸ਼ਾਨੀਆਂ ਦੇ ਨਾਲ।
ਗੁਰੂ ਸਾਹਿਬ ਨੇ ਜਿਹੜੀਆਂ ਗੱਲਾਂ ਨੂੰ ਮਾਨਤਾ ਨਹੀਂ ਦਿੱਤੀ, ਤੁਸੀਂ ਉਹਨਾਂ ਦੇ ਨਾਲ ਜੁੜ ਗਏ। ਪਖੰਡੀ ਸਾਧਾਂ ਨੂੰ ਮਾਨਤਾ ਨਹੀਂ ਦਿੱਤੀ, ਤੁਸੀਂ ਪਖੰਡੀ ਸਾਧਾਂ ਦੇ ਚੇਲੇ ਬਣ ਗਏ। ਅਖੀਰ ਤੇ ਮੈਂ ਇੱਕ ਗੱਲ ਕਹਿਣਾ, ਤੁਹਾਡਾ ਸੁਹਾਗਣਾਂ ਵਾਲਾ ਕਿਰਦਾਰ ਕਿਉਂ ਨਹੀਂ ਹੈ? ਦੁਹਾਗਣਾਂ ਵਾਲਾ ਕਿਰਦਾਰ ਕਿਉਂ ਬਣਦਾ ਜਾ ਰਿਹਾ? ਸੁਹਾਗਣ ਦਾ ਮਤਲਬ ਹੁੰਦਾ ਹੈ ਇੱਕ ਦਾ ਹੋ ਕੇ ਰਹਿਣਾ, ਇੱਕ ਦੀ ਬਣ ਕੇ ਰਹਿਣਾ। ਤੇ ਪਿੰਡ ਦੇ ਅੰਦਰ ਜਿਹੜੀ ਥਾਂ ਥਾਂ ਦੇ ਉੱਤੇ ਧੱਕੇ ਖਾਂਦੀ ਹੋਵੇ, ਜਿਹੜਾ ਲਾਏ ਗੱਲੀਂ ਉਹਦੇ ਨਾਲ ਤੁਰ ਚੱਲੀ ਵਾਲੇ ਗੱਲ ਹੋਵੇ, ਉਹਨੂੰ ਤੁਸੀਂ ਚੰਗੀ ਗਿਣੋਗੇ? ਤੁਹਾਡਾ ਵੀ ਬਹੁਤਿਆਂ ਦਾ ਲੋਕਾਂ ਦਾ ਇਹ ਹਾਲ ਹੈ। ਜਿਹੜਾ ਸਾਧ ਆਉਂਦਾ ਹੈ, ਕੋਈ ਚਿੱਟਾ, ਕੋਈ ਨੀਲਾ, ਕੋਈ ਪੀਲਾ, ਕੋਈ ਕਿੱਦਾਂ ਦਾ ਪਾ ਕੇ ਤੁਸੀਂ ਉਹਦੇ ਮਗਰ ਮਗਰ ਲੱਗ ਤੁਰਦੇ ਹੋ। ਇਹ ਜੀ ਬ੍ਰਹਮ ਗਿਆਨੀ, ਇਹ ਫਲਾਣ, ਇਹ ਢੀਂਗ ਹੈ। ਉਹ ਮੈਂ ਕਹਿੰਦਾ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਉਹਦੇ ਤੇ ਤੇ ਸ਼ੰਕਾ ਨਹੀਂ ਨਾ, ਉਹਦੇ ਨਾਲ ਜੁੜੋ। ਤੇ ਜਿਹੜੇ ਸਿੱਧਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਰਾਬਤਾ ਬਣਾਉਂਦੇ ਨੇ, ਜੁੜਦੇ ਨੇ, ਉਹਨਾਂ ਦੇ ਅੱਗੇ ਮੈਂ 100-100 ਵਾਰ, ਕਰੋੜ ਕਰੋੜ ਵਾਰ ਝੁਕਦਾ, ਉਹਨਾਂ ਨੂੰ ਨਮਸਕਾਰ ਕਰਦਾ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਣ ਕੇ ਰਹਿੰਦੇ ਨੇ, ਸੁਹਾਗਣਾਂ ਵਾਲਾ ਜੀਵਨ ਬਣਾ ਕੇ ਰਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।